ਆਪਾਂ ਹੁਣ ਚੱਲੇ ਆ ਜੀ ਰਤਨਗੜ੍ਹ ਗੁਰਦੁਆਰਾ ਸਾਹਿਬ। ਤੇ ਆਹ ਮਹਾਰਾਸ਼ਟਰ ਦੀਆਂ ਸੜਕਾਂ ਦੇਖ ਲਓ, ਤੇ ਪਰ ਪੰਜਾਬ ਨਾਲੋਂ ਤਾਂ ਫੇਰ ਵੀ ਠੀਕ ਨੇ। ਤੇ ਇੱਕ ਚੀਜ਼ ਮੈਂ ਬਹੁਤ ਨੋਟ ਕੀਤੀ ਆ, ਦਰਖਤ ਬਹੁਤ ਜ਼ਿਆਦੇ ਆ ਤੇ ਜਿੱਧਰ ਦੇਖੋ ਹਰਿਆਲੀ ਹਰਿਆਲੀ। ਤੇ ਉਹ ਸਾਹਮਣੇ ਜਿਹੜਾ ਗੁਰਦੁਆਰਾ ਤੁਸੀਂ ਦੇਖ ਰਹੇ ਹੋ, ਉਹ ਰਤਨਗੜ੍ਹ ਸਾਹਿਬ ਆ। ਤੇ ਆਓ ਕਰੀਏ ਦਰਸ਼ਨ।
ਸਤਿ ਸ੍ਰੀ ਅਕਾਲ।
यहाँ पे लस्सी मिलती है, ਲੱਸੀ ਪੀ ਕੇ ਆ ਜਾਣਾ।
ਓਕੇ ਜੀ। ਓਕੇ ਸਰ, ਲੱਸੀ ਪੀਣੀ ਆ ਬਾਈ ਸਾਰਿਆਂ ਨੇ।
ਲੱਸੀ ਪੀ ਲਿਓ ਸਾਰੇ ਜਣੇ ਜੀ।
20 ਰੁਪਏ ਗਲਾਸ ਜੀ।
ਪਕੌੜੇ ਵਾਲਾ ਕਿਹੜਾ ਗੁਰਦੁਆਰਾ ਬਾਬਾ ਜੀ? ਪਕੌੜੇ ਜਿੱਥੇ ਮਿਲਦੇ ਨੇ।
ਸਿਗਾਰ ਗਾਰਡਨ ਗੁਰਦੁਆਰਾ ਸਿਗਾਰ ਘਾਟ।
ਹੈ? ਉੱਥੇ ਜਾਣਾ ਨਾ?
ਜਾਣਾ, ਜਾਣਾ।
ਪਕੌੜੇ ਵਾਲਾ ਗੁਰਦੁਆਰਾ ਬਾਹਰ ਲੱਗੀ ਹੈ ਨਾ ਉੱਥੇ ਦੁਕਾਨ।
ਆ ਕਰ ਲੋ ਸਾਡੇ ਵਾਲੀ ਵੀ ਠੱਗੀ, ਵੀਡੀਓ ਬਣਾ ਦੇ, ਸਾਨੂੰ ਬਾਹਰ ਵੀ ਕੱਢੋ।
ਇਹ guru gobind singh ji ਦੇ 52 ਹੁਕਮਨਾਮੇ। ਤੇ ਮੈਂ ਥੋੜ੍ਹੀ ਜਿਹੀ ਲੰਬੀ ਵੀਡੀਓ ਬਣਾ ਦਾਂ ਤਾਂ ਜੋ ਤੁਸੀਂ ਪੜ੍ਹ ਸਕੋ ਸਾਰੇ। ਤੇ ਇੱਥੇ ਜਿਹੜਾ ਗੁਰਦੁਆਰੇ ਦੀ ਸੇਵਾ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਤੋਂ ਬਾਬਾ ਬਲਵਿੰਦਰ ਸਿੰਘ ਜੀ ਤੇ ਬਾਬਾ ਮਨਿੰਦਰ ਸਿੰਘ ਜੀ, ਇਹਨਾਂ ਦੀ ਕਾਰਜ, ਇਹਨਾਂ ਦੇ ਦੇਖ ਰੇਖ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜਾ ਉਹਦੀ ਉਸਾਰੀ ਚੱਲ ਰਹੀ ਹੈ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਆ ਗੁਰਦੁਆਰਾ ਸਾਹਿਬ ਦਾ ਮਾਡਲ। ਜਦੋਂ ਬਿਲਡਿੰਗ ਬਣ ਜਾਏਗੀ ਗੁਰਦੁਆਰਾ ਸਾਹਿਬ ਦੀ, ਕੁਝ ਇੱਦਾਂ ਦਿਖੇਗੀ। ਆਹ ਦੇਖੋ Gurudwara Ratangarh Sahib. ਤੇ ਮੈਂ ਇੱਕ ਗੱਲ ਹੋਰ ਨੋਟ ਕੀਤੀ ਹੈ ਇੱਥੇ, ਜਿਸ ਗੁਰਦੁਆਰੇ ਵੀ ਆਪਾਂ ਜਾਂਦੇ ਹਾਂ ਇਤਿਹਾਸਿਕ ਆ, ਉੱਥੇ ਜਿਹੜਾ ਇਤਿਹਾਸ ਆ ਉਹ ਬਾਬਾ ਜੀ ਦੱਸਦੇ ਹੁੰਦੇ ਆ। ਆਓ ਪਹਿਲਾਂ ਮੱਥਾ ਟੇਕੀਏ ਤੇ ਤੁਹਾਨੂੰ ਕਰਾਈਏ ਦਰਸ਼ਨ ਦੀਦਾਰੇ ਗੁਰੂ ਮਹਾਰਾਜ ਦੇ।
ਸਤਿਨਾਮ ਵਾਹਿਗੁਰੂ। ਫਤਿਹ। ਅਸਲੀ ਕਮਾਈ ਇਹ ਜਿਹੜੀ ਤੁਹਾਡੇ ਨਾਲ ਜਾਣੀ, ਇਹਨੂੰ ਕੋਈ ਵੰਡ ਵੀ ਨਹੀਂ ਸਕਦਾ, ਜੀਭ ਦੀ ਕਮਾਈ।
ਨਾਮ ਜੀਭ ਨਾਲ ਜਪਣਾ, ਪਾਠ ਵੀ ਜੀਭ ਨਾਲ ਕਰਨਾ, ਕੋਈ ਵੀ ਦੁਨੀਆ ਤੇ ਵੰਡ ਇਕੱਲੇ ਨਹੀਂ ਕਰਨਾ। ਗੁਰੂ ਘਰ ਜਾ ਕੇ ਸੇਵਾ ਕਰਨੀ, ਆਪਣੇ ਹੱਥਾਂ ਨਾਲ ਕਰਨੀ, ਇਕੱਲੇ ਨਹੀਂ ਕਰਨਾ। ਇਹ ਮਹਾਰਾਜ ਕਿਰਪਾ ਵੀ ਕਰਦੇ ਜਿਹਨੂੰ ਮੱਥਾ ਟੇਕਿਆ। ਜੇ ਜੀਭ ਕਮਾਈ ਕਰਦੀ ਨਾ, ਫਲ ਦਿੰਦੀ ਵੀ ਦਿੰਦੀ ਮਹਾਰਾਜ, ਘਾਟੇ 'ਚ ਨਹੀਂ ਜਾਂਦੀ, ਜੀਭ ਵਾਧੇ 'ਚ ਜਾਂਦੀ। ਵਾਹਿਗੁਰੂ।
ਸੰਗਤਾਂ ਜਿਸ ਸਥਾਨ ਤੇ ਬੈਠੀਆਂ ਹਨ, ਇਸ ਸਥਾਨ ਦਾ ਨਾਮ ਹੈ Gurudwara Ratangarh Sahib. ਇਹ ਸ੍ਰੀ guru gobind singh ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ guru gobind singh ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਇੱਥੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ ਆ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ sachkhand Shri Hazur Sahib ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ, ਆਉਂਦੀ ਵੀ ਨਹੀਂ ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਰਿੰਦਰ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ 2 ਮਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੀ ਜੀ। ਸਰਦਾਰ ਨਰਿੰਦਰ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ 2 ਦੇ 2 ਮਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਜਿਸ ਜਗ੍ਹਾ ਤੇ ਨਵੇਂ ਦਰਬਾਰਾਂ ਦੇ ਉਸਾਰੀ ਹੋ ਰਹੀ ਹੈ ਜੀ, ਸੇਵਾ ਚੱਲ ਰਹੀ ਆ, ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਕਰਵਾ ਰਹੇ ਨੇ ਜੀ। ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਦਰਬਾਰ 'ਚ ਟੋਕਰੀ ਰੱਖੀ ਹੈ ਜੀ। ਬਾਹਰ ਨਵੇਂ ਦਰਬਾਰਾਂ ਦੀ ਸੇਵਾ ਚੱਲ ਰਹੀ ਆ। ਬਾਬਿਆਂ ਨੇ ਸੇਵਾ ਲਾਈ, ਸੀਮਟ ਦੀ ਬੋਰੀ, ਪੱਖੇ ਦੀ ਸੇਵਾ, ਉਹ ਜਿੰਨੀਆਂ ਸੇਵਾ ਚੱਲ ਰਹੀਆਂ ਹਨ ਸਾਰੀਆਂ ਸੰਗਤਾਂ ਦੇ ਸੰਯੋਗਾਂ ਨਾਲ ਚੱਲ ਰਹੀਆਂ ਜੀ। ਵਾਹਿਗੁਰੂ ਆਪਣੀ ਨੇਕ ਕਮਾਈ ਵਿੱਚ ਹਿੱਸਾ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣੀਆਂ ਯਾਤਰਾ ਸਫਲਾ ਕਰੋ। ਬਾਹਰ ਗੁਰੂ ਕੇ ਲੰਗਰ ਚੱਲ ਰਹੇ ਆ ਜੀ, ਸੰਗਤਾਂ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਸਾਰਿਆਂ ਨੇ ਪ੍ਰਸ਼ਾਦ ਲੈ ਕੇ ਸੰਗਤੋ ਸੇਵਾ ਕਰਮਾਂ ਭਾਗਾਂ ਵਾਲਿਓ, ਬਾਹਰ ਮਹਾਰਾਜ ਦੇ ਦਰਬਾਰਾਂ ਦੀ ਸੇਵਾ ਚੱਲ ਰਹੀ ਹੈ ਜੀ। ਸੇਵਾ ਇਹ ਸੰਗਤਾਂ ਮਹਾਰਾਜ ਦੇ ਦਰਬਾਰ ਬਣਾਉਂਦੀਆਂ, ਬਾਬੇ ਦੀ ਸੇਵਾ ਹੀ ਕਰਾਉਂਦੇ ਆ। ਆਖਰੀ ਬਣੇ ਕਰਮਾਂ ਭਾਗਾਂ ਵਾਲਿਓ, ਇਹ ਮਹਾਰਾਜ ਦੀ ਕਿਰਪਾ ਸਾਨੂੰ ਸਿੰਘ ਬਣਾਇਆ। ਕਰਮਾਂ ਵਾਲੇ 14 ਜੰਗਾਂ ਲੜੀਆਂ ਮਹਾਰਾਜ ਜੀ ਨੇ ਘਾਟੇ ਵਿੱਚ ਰਾਤੇ। ਵਾਹਿਗੁਰੂ ਜੀ, ਮਹਾਰਾਜ ਤੁਹਾਨੂੰ ਬਖਸ਼ੇ।
ਪ੍ਰਸਾਦ ਲੈਣ ਤੋਂ ਬਾਅਦ ਆਪਾਂ ਪਹੁੰਚ ਗਏ ਲੰਗਰ ਹਾਲ ਤੇ ਇੱਥੇ ਪੀਤੀ ਲੱਸੀ। ਇੱਥੇ ਲੱਸੀ ਦਾ ਜਿਹੜਾ ਲੰਗਰ ਆ, ਉਹ 24 ਘੰਟੇ ਚੱਲਦਾ ਰਹਿੰਦਾ ਤੇ ਲੱਸੀ ਜਿਹੜੀ ਉਹ ਬਹੁਤ ਸਵਾਦ ਆ। ਤੇ ਲੰਗਰ ਹਾਲ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਭਗਤਾਂ ਦੀਆਂ ਫੋਟੋਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਤੁਹਾਨੂੰ ਦਰਸ਼ਨ ਕਰਾਵਾਂਗਾ। ਤੇ ਆਪਾਂ ਪਹਿਲਾਂ ਲੱਸੀ ਪੀ ਲਈਏ। ਲੱਸੀ ਪੀਣ ਤੋਂ ਬਾਅਦ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਜਿਹੜੀਆਂ ਇੱਥੇ ਫੋਟੋਆਂ ਲੱਗੀਆਂ ਹੋਈਆਂ ਭਗਤਾਂ ਦੀਆਂ। ਆਹ ਭਗਤਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਇਹ ਲੰਗਰ ਹਾਲ ਦੇ ਵਿੱਚ ਲੱਗੀਆਂ ਹੋਈਆਂ। ਇਹ Gurudwara Ratangarh Sahib ਦਾ। ਤੇ ਆਹ ਦੇਖੋ, ਬਹੁਤ ਸਾਰੇ ਭਗਤ ਕਬੀਰ ਜੀ ਆ, ਭਗਤ ਫਰੀਦ ਜੀ ਤੇ ਬਹੁਤ ਸਾਰੇ ਭਗਤ ਪਰਮਾਨੰਦ ਜੀ। ਆਹ ਜਾਣਦੇ ਹੋ ਤੁਸੀਂ ਸਾਰੇ। ਆਹ ਦੇਖੋ, ਆਹ ਦੇਖੋ ਭਗਤ ਬੈਣੀ ਜੀ, ਲਓ ਜੀ, ਆਹ ਬਾਬਾ ਨਾਮਦੇਵ ਜੀ, ਬਹੁਤ ਸਾਰੇ ਜਿਹੜੇ ਭਗਤਾਂ ਦੀਆਂ, ਰਵਿਦਾਸ ਜੀ ਫੋਟੋਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਆਹ ਦੇਖੋ, ਇਹ ਆਪਣੇ ਹੱਲੇ ਪਏ ਸੀਗੇ ਉਦੋਂ ਦੀਆਂ ਫੋਟੋਆਂ। ਆਹ ਦੇਖੋ, ਚਰਖੀਆਂ ਦੇ ਚੜ੍ਹੇ ਜਿਹੜੇ ਬੰਦ ਬੰਦ ਕਰਾਏ ਆ ਰਹੇ ਨਾਲ ਚੀਰੇ। ਆਹ ਗੁਰੂ ਨਾਨਕ ਦੇਵ ਜੀ, guru gobind singh ji. ਲਓ ਜੀ, ਬਹੁਤ ਸਾਰੀਆਂ ਫੋਟੋਆਂ ਜਿਹੜੀਆਂ ਬਹੁਤ ਲੱਗੀਆਂ ਹੋਈਆਂ ਸੀ। ਆਹ ਦੇਖੋ, ਲੰਗਰ ਹਾਲ ਦੇ ਵਿੱਚ ਮੈਂ ਜ਼ਿਆਦਾ ਉੱਚੀ ਬੋਲ ਨਹੀਂ ਪਾਇਆ। ਤੇ ਆਹ ਵੇਖੋ, ਬਾਹਰ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ, ਉਹਦੀ ਉਸਾਰੀ ਚੱਲ ਰਹੀ ਆ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਬਣ ਕੇ ਤਿਆਰ ਹੋਣੇ ਵਾਲਾ ਜੀ ਤੇ ਬਹੁਤ ਸੋਹਣੀ ਇਮਾਰਤ ਆ।